ਗੁਰਮਤਿ ਅਸੂਲਾਂ ਦੀ ਦ੍ਰਿੜਤਾ। ਸ੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ, ਮੁਖੀ ਦਮਦਮੀ ਟਕਸਾਲ, ਇਹਨਾਂ ਦਾ ਮਿਲਾਪ ਦਸੰਬਰ ਉੱਨੀ ਸੌ ਤਿਹੱਤਰ ਈਸਵੀ ਨੂੰ ਸ਼੍ਰੀਮਾਨ ਬ੍ਰਹਮ ਗਿਆਨੀ Sant Baba Harnam Singh Ji Rampur ਖੇੜੇ ਵਾਲਿਆਂ ਨਾਲ ਜਦੋਂ ਹੋਇਆ ਤਾਂ ਇਹ ਮਿਲਾਪ ਸਦੀਵੀ ਹੋ ਕੇ ਰਹਿ ਗਿਆ। ਜਿਵੇਂ ਕਿ Se Kinehiya ਪੁਸਤਕ ਦੇ ਪਹਿਲੇ ਭਾਗ ਵਿੱਚ ਇਹਨਾਂ ਦੋਵਾਂ ਮਹਾਂਪੁਰਸ਼ਾਂ ਦੇ ਮਿਲਾਪ ਦਾ ਜ਼ਿਕਰ ਬੜੇ ਵਿਸਥਾਰ ਵਿੱਚ ਕੀਤਾ ਗਿਆ ਹੈ। ਦਿਨੋਂ ਦਿਨ ਇਸ ਪ੍ਰੇਮ ਮਿਲਾਪ ਵਿੱਚ ਵਾਧਾ ਹੀ ਹੁੰਦਾ ਗਿਆ। ਆਪ ਜੀ ਇਸੇ ਪ੍ਰੇਮ ਮਿਲਾਪ ਅਧੀਨ ਜੂਨ ਉੱਨੀ ਸੌ ਚੁਹੱਤਰ ਈਸਵੀ ਵਿੱਚ ਸਮੁੱਚੇ ਜਥੇ ਦੇ ਨਾਲ ਨਾਮ ਅਭਿਆਸ ਕਮਾਈ ਸਮਾਗਮ ਵਿੱਚ ਹਾਜ਼ਰੀ ਭਰਨ ਅਤੇ ਸੰਗਤਾਂ ਨੂੰ ਗੁਰ ਸ਼ਬਦ ਦੀ ਕਥਾ ਸਰਵਣ ਕਰਾਉਣ ਵਾਸਤੇ ਪੁੱਜੇ। ਸਾਰੀਆਂ ਸੰਗਤਾਂ ਨੇ ਜਿੱਥੇ ਨਾਮ ਸਿਮਰਨ ਤੇ Keertan ਦਾ ਆਨੰਦ ਮਾਣਿਆ, ਉੱਥੇ ਦਮਦਮੀ ਟਕਸਾਲ ਦੇ ਮਹਾਂਪੁਰਸ਼ ਸ੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਦੇ ਮੁਖਾਰਬਿੰਦ ਤੋਂ ਸਭ ਤੇ ਊਤਮ ਹਰ ਕੀ ਕਥਾ ਕਥਾ ਦਾ ਰੱਜ ਕੇ ਲਾਹਾ ਪ੍ਰਾਪਤ ਕੀਤਾ। ਜਿਵੇਂ ਕਿ ਹਰ ਸਮਾਗਮ ਤੇ ਅੰਮ੍ਰਿਤ ਸੰਚਾਰ ਹੋਇਆ ਕਰਦਾ ਸੀ, ਇਸ ਸਮਾਗਮ ਤੇ ਵੀ ਅੰਮ੍ਰਿਤ ਸੰਚਾਰ ਸ਼ਨੀਚਰਵਾਰ ਵਾਲੇ ਦਿਨ ਹੋਣਾ ਨਿਯਤ ਹੋਇਆ। ਸ਼ਾਮ ਨੂੰ ਬਾਬਾ ਜੀ ਨੇ ਕੁਝ ਚੋਣਵੇਂ ਸਿੰਘਾਂ ਨਾਲ ਵਿਚਾਰ ਕੀਤੀ ਕਿ ਭਾਈ ਕੱਲ੍ਹ ਨੂੰ ਅੰਮ੍ਰਿਤ ਸੰਚਾਰ ਦਾ ਦਿਨ ਹੈ, ਕਿਉਂ ਨਾ ਆਪਾਂ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਨੂੰ ਬੇਨਤੀ ਕਰੀਏ ਕਿ ਅੰਮ੍ਰਿਤ ਸੰਚਾਰ ਵਿੱਚ ਉਹਨਾਂ ਦੇ ਜਥੇ ਵੱਲੋਂ ਵੀ ਅੱਧੇ ਸਿੰਘ ਸ਼ਾਮਲ ਹੋ ਜਾਣ ਤੇ ਅੱਧੇ ਸਿੰਘ ਇਧਰੋਂ ਰਾਮਪੁਰ ਖੇੜਾ ਗੁਰਦੁਆਰਾ ਸਾਹਿਬ ਵੱਲੋਂ ਸੇਵਾ ਵਿੱਚ ਸ਼ਾਮਲ ਹੋ ਜਾਣ ਤੇ ਇਕੱਠੇ ਰਲ ਕੇ ਅੰਮ੍ਰਿਤ ਸੰਚਾਰ ਦੀ ਸੇਵਾ ਕਰੀਏ। ਇਸ ਤਰ੍ਹਾਂ ਆਪਸੀ ਨੇੜਤਾ ਹੋਰ ਵੀ ਵਧੇਗੀ। ਬਾਬਾ ਜੀ ਦੀ ਇਹ ਸੋਚ ਕਿ ਮਿਲਬੇ ਕੀ ਮਹਿਮਾ ਵਰਨ ਨਾ ਸਾਕੋਂ ਨਾਨਕ ਪਰੈ ਪਰੀਲਾ, ਇਹਨਾਂ ਗੁਰੂ ਬਚਨਾਂ ਉੱਪਰ ਆਧਾਰਿਤ ਸੀ। ਸਾਰੇ ਸਿੰਘਾਂ ਨੇ ਬੜੀ ਖੁਸ਼ੀ ਨਾਲ ਹਾਂ ਕੀਤੀ ਤੇ ਬਾਬਾ ਜੀ ਵੱਲੋਂ ਭਾਈ ਬਗੀਚਾ ਸਿੰਘ ਜੀ ਤਨੂਲੀ ਵਾਲਿਆਂ ਦੇ ਜਿੰਮੇ ਇਸ ਵਿਚਾਰ ਨੂੰ ਅੰਤਮ ਰੂਪ ਦੇਣ ਲਈ ਮਹਾਂਪੁਰਸ਼ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਹੋਰਾਂ ਨਾਲ ਗੱਲਬਾਤ ਕਰਨ ਵਾਸਤੇ ਭੇਜਿਆ ਗਿਆ। ਭਾਈ ਬਗੀਚਾ ਸਿੰਘ ਹੋਰਾਂ ਨੇ ਖਾਲਸਾ ਜੀ ਨੂੰ ਬਾਬਾ ਜੀ ਦੇ ਮਨ ਦੀ ਅਭਿਲਾਸ਼ਾ ਦਰਸਾਈ। ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਨੇ ਬਾਬਾ ਜੀ ਦੀ ਦਿਲੀ ਚਾਹਨਾ ਨੂੰ ਸੁਣ ਕੇ ਸਿਰ ਨਵਾਇਆ ਤੇ ਬਚਨ ਕੀਤਾ ਕਿ ਬਗੀਚਾ ਸਿੰਘ, ਇਸ ਨਾਲੋਂ ਹੋਰ ਚੰਗੀ ਗੱਲ ਕਿਹੜੀ ਹੋ ਸਕਦੀ ਹੈ? ਜੋ ਬਾਬਾ ਜੀ ਨੇ ਬਚਨ ਕੀਤਾ ਹੈ ਉਹ ਸਾਡੇ ਸਿਰ ਮੱਥੇ ਹੈ। ਆਪਾਂ ਸਾਰੇ ਰਲ ਕੇ ਅੰਮ੍ਰਿਤ ਸੰਚਾਰ ਦੀ ਸੇਵਾ ਕਰਾਂਗੇ। ਸਾਡੀ ਵੱਲੋਂ ਬਾਬਾ ਜੀ ਨੂੰ ਤੁਸੀਂ ਬੇਨਤੀ ਕਰਿਓ ਕਿ ਉਹ ਕਿਰਪਾ ਕਰਨ ਆਪ ਵੀ ਇਸ ਅੰਮ੍ਰਿਤ ਸੰਚਾਰ ਦੀ ਸੇਵਾ ਵਿੱਚ ਸ਼ਾਮਲ ਹੋਣ। ਭਾਈ ਬਗੀਚਾ ਸਿੰਘ ਹੋਰਾਂ ਨੇ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਨੂੰ ਬੇਨਤੀ ਕੀਤੀ ਕਿ ਬਾਬਾ ਜੀ ਉਂਝ ਤਾਂ ਹਰ ਅੰਮ੍ਰਿਤ ਸੰਚਾਰ ਦੀ ਸੇਵਾ ਵਿੱਚ ਆਪ ਹਿੱਸਾ ਲਿਆ ਕਰਦੇ ਸਨ, ਪਰ ਹੁਣ ਕੁਝ ਸਮੇਂ ਤੋਂ ਗੋਡਿਆਂ ਵਿੱਚ ਥੋੜ੍ਹੀ ਤਕਲੀਫ ਹੋਣ ਕਾਰਨ ਬਹੁਤਾ ਸਮਾਂ ਬੀਰ ਆਸਣ ਬੈਠਣਾ ਔਖਾ ਹੈ। ਸੋ ਉਂਝ ਬਾਬਾ ਜੀ ਨੂੰ ਬੇਨਤੀ ਕਰਾਂਗੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਤਾਬਿਆ ਦੀ ਸੇਵਾ ਜ਼ਰੂਰ ਕਰ ਲੈਣਗੇ।
ਖਾਲਸਾ ਜੀ ਕਹਿਣ ਲੱਗੇ ਕਿ ਭਾਈ ਸਾਹਿਬ, ਉਹ ਵੀ ਇੱਕੋ ਗੱਲ ਹੀ ਹੈ, ਮਹਾਂਪੁਰਖਾਂ ਦੀ ਸ਼ਮੂਲੀਅਤ ਨਾਲ ਹੋਰ ਚੜ੍ਹਦੀ ਕਲਾ ਹੋ ਜਾਵੇਗੀ। ਅਗਲੇ ਦਿਨ ਸਵੇਰ ਦੀ ਕਥਾ ਤੇ ਲੰਗਰ ਤੋਂ ਉਪਰੰਤ ਅੰਮ੍ਰਿਤ ਸੰਚਾਰ ਦੀ ਤਿਆਰੀ ਆਰੰਭ ਕੀਤੀ। ਜਥੇ ਦੇ ਸਿੰਘਾਂ ਵੱਲੋਂ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਤੇ ਦੋ ਸਿੰਘ ਟਕਸਾਲ ਦੇ, ਇਧਰੋਂ ਬਾਬਾ ਜੀ, ਭਾਈ ਬਗੀਚਾ ਸਿੰਘ ਜੀ ਤੇ ਸਰਦਾਰ ਚੰਨਣ ਸਿੰਘ ਜੀ ਪੰਜਾਂ ਪਿਆਰਿਆਂ ਦੀ ਡਿਊਟੀ ਨਿਭਾਉਣ ਲਈ ਸ਼ਾਮਲ ਹੋਏ। ਸੁਧਾਈ ਦੀ ਅਰਦਾਸ ਕਰਨ ਤੋਂ ਪਹਿਲਾਂ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਨੇ ਭਾਈ ਬਗੀਚਾ ਸਿੰਘ ਹੋਰਾਂ ਨੂੰ ਆਪਣੇ ਨੇੜੇ ਸੱਦ ਕੇ ਅੰਮ੍ਰਿਤ ਸੰਚਾਰ ਦੇ ਸਬੰਧ ਵਿੱਚ ਕੁਝ ਸਲਾਹ ਮਸ਼ਵਰਾ ਕਰਨਾ ਆਰੰਭ ਕੀਤਾ, ਤਾਂ ਜੋ ਅੰਮ੍ਰਿਤ ਤਿਆਰ ਕਰਨ ਅਤੇ ਛਕਾਉਣ ਸਮੇਂ ਪੰਜਾਂ ਸਿੰਘਾਂ ਵਿੱਚ ਕੋਈ ਮਤਭੇਦ ਨਾ ਹੋਵੇ। ਬਾਕੀ ਸਾਰੀ ਮਰਿਆਦਾ ਅੰਮ੍ਰਿਤ ਤਿਆਰ ਕਰਨ ਦੀ, ਰਹਿਤਾਂ ਕੁਰਹਿਤਾਂ, ਨਿਤਨੇਮ ਇਤਾਦਿਕ ਸਾਰੀ ਸਾਂਝੀ ਸੀ, ਪਰ ਅੰਮ੍ਰਿਤ ਅਭਿਲਾਖੀਆਂ ਨੂੰ ਅੰਮ੍ਰਿਤ ਛਕਾਉਣ ਸਮੇਂ ਥੋੜਾ ਮਤਭੇਦ ਨਿਕਲਿਆ। ਖਾਲਸਾ ਜੀ ਕਹਿਣ ਲੱਗੇ ਕਿ ਅੰਮ੍ਰਿਤ ਦਾ ਬਾਟਾ ਤਿਆਰ ਹੋਣ ਤੋਂ ਉਪਰੰਤ ਤੁਸੀਂ ਕਿਸ ਤਰ੍ਹਾਂ ਅੰਮ੍ਰਿਤ ਛਕਾਉਂਦੇ ਹੋ? ਭਾਈ ਬਗੀਚਾ ਸਿੰਘ ਹੋਰਾਂ ਨੇ ਜਿਵੇਂ ਬਾਬਾ ਜੀ ਬਿਨਾਂ ਭਿੰਨ ਭੇਦ, ਬਿਨਾਂ ਵਿਤਕਰੇ ਤੋਂ ਇੱਕ ਪਾਸੇ ਤੋਂ ਅੰਮ੍ਰਿਤ ਅਭਿਲਾਖੀਆਂ ਨੂੰ ਅੰਮ੍ਰਿਤ ਛਕਾਉਣਾ ਆਰੰਭ ਕਰ ਦਿੰਦੇ ਸਨ, ਸੋ ਉਹ ਸਾਰਾ ਖਾਲਸਾ ਜੀ ਨੂੰ ਦੱਸ ਦਿੱਤਾ। ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਕਹਿਣ ਲੱਗੇ ਕਿ ਅਸੀਂ ਤਾਂ ਚੌਥੇ ਪੌੜੇ ਵਾਲਿਆਂ ਨੂੰ ਬਾਅਦ ਵਿੱਚ ਅੰਮ੍ਰਿਤ ਛਕਾਈਦਾ। ਬਗੀਚਾ ਸਿੰਘ ਹੋਰੀ ਕਹਿਣ ਲੱਗੇ ਕਿ ਮਹਾਰਾਜ ਜੀ, ਆਪਾਂ ਬਾਬਾ ਜੀ ਨੂੰ ਹੀ ਪੁੱਛ ਲੈਂਦੇ ਹਾਂ। ਸੰਤ ਬਾਬਾ ਕਰਤਾਰ ਸਿੰਘ ਜੀ ਤੇ ਭਾਈ ਬਗੀਚਾ ਸਿੰਘ ਦੋਵੇਂ ਬਾਬਾ ਜੀ ਪਾਸ ਪੁੱਜੇ। ਬਾਬਾ ਜੀ ਉਸ ਵੇਲੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਚੌਰ ਸਾਹਿਬ ਦੀ ਸੇਵਾ ਕਰ ਰਹੇ ਸਨ। ਬਗੀਚਾ ਸਿੰਘ ਹੋਰਾਂ ਗੱਲ ਆਰੰਭ ਕੀਤੀ ਕਿ ਬਾਬਾ ਜੀ, ਬਾਕੀ ਸਾਰੀ ਅੰਮ੍ਰਿਤ ਅੰਮ੍ਰਿਤ ਤਿਆਰ ਕਰਨ ਦੀ, ਛਕਾਉਣ ਦੀ ਮਰਜ਼ਾਦਾ ਆਪਣੀ ਤੇ ਟਕਸਾਲ ਦੀ ਰਲਦੀ ਹੈ, ਪਰ ਟਕਸਾਲ ਵਿੱਚ ਚੌਥੇ ਪੌੜੇ ਵਾਲਿਆਂ ਨੂੰ ਅਖੀਰ ਵਿੱਚ ਅੰਮ੍ਰਿਤ ਛਕਾਇਆ ਜਾਂਦਾ ਹੈ। ਇਸ ਪ੍ਰਥਾ ਕੀ ਕਰੀਏ? ਬਾਬਾ ਜੀ ਭਾਈ ਬਗੀਚਾ ਸਿੰਘ ਤੇ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਹੋਰਾਂ ਨੂੰ ਸੰਬੋਧਨ ਕਰਕੇ ਕਹਿਣ ਲੱਗੇ ਕਿ ਭਾਈ ਮੈਨੂੰ ਸਮਝ ਨਹੀਂ ਪਈ, ਚੌਥੇ ਪੌੜੇ ਦਾ ਕੀ ਭਾਵ ਹੈ? ਖਾਲਸਾ ਜੀ ਕਹਿਣ ਲੱਗੇ ਜੀ, ਇਹ ਜੋ ਅਖੌਤੀ ਨੀਵੀਆਂ ਜਾਤਾਂ ਦੇ ਚੂੜੇ ਚਮਾਰ, ਨਾਈ, ਝੀਵਰ ਇਤਾਦਿਕ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਉਹਨਾਂ ਨੂੰ ਚੌਥੇ ਪੌੜੇ ਵਾਲੇ ਕਿਹਾ ਜਾਂਦਾ। ਬਾਬਾ ਜੀ ਬਗੀਚਾ ਸਿੰਘ ਤੇ ਸੰਤ ਕਰਤਾਰ ਸਿੰਘ ਜੀ ਹੋਰਾਂ ਦਾ ਇਹ ਬਚਨ ਸੁਣ ਕੇ ਬੜੇ ਰੋਹ ਵਿੱਚ ਆਏ ਤੇ ਬੜੇ ਜਲਾਲ ਵਿੱਚ ਕਹਿਣ ਲੱਗੇ ਕਿ ਖਾਲਸਾ ਜੀ, ਜੇ ਅੰਮ੍ਰਿਤ ਛਕਾਉਣ ਲੱਗਿਆਂ ਤੇ ਅੰਮ੍ਰਿਤ ਛਕਾਉਣ ਤੋਂ ਬਾਅਦ ਵੀ ਚਮਾਰ ਪੁਣਾ ਜਾਂ ਚੂੜ ਪੁਣਾ ਬਣਿਆ ਹੀ ਰਹਿਣਾ, ਤੇ ਫਿਰ ਅੰਮ੍ਰਿਤ ਛਕਾਉਣ ਦਾ ਲਾਭ ਕੀ ਹੈ? ਗੁਰੂ ਮਹਾਰਾਜ ਜੀ ਨੇ ਇਹੋ ਹੀ ਤਾਂ ਦੂਈ ਦਵੈਤ ਕੱਢਣ ਲਈ ਇੱਕੋ ਬਾਟੇ ਵਿੱਚੋਂ ਬਿਨਾਂ ਵਿਤਕਰੇ, ਬਿਨਾਂ ਜਾਤ ਪਾਤ ਪੁੱਛੇ ਸਾਰਿਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਕੇ ਖਾਲਸਾ ਲਕਬ ਬਖਸ਼ਿਆ।
ਸਿੱਖਿਆ ਦੇਣ ਵਾਲੇ ਵੇਲੇ ਵੀ ਸਾਰੇ ਅੰਮ੍ਰਿਤਧਾਰੀਆਂ ਨੂੰ ਉਪਦੇਸ਼ ਕੀਤਾ ਜਾਂਦਾ ਹੈ। ਜਦ ਸਿੱਖਿਆ ਦਿੱਤੀ ਜਾਂਦੀ ਹੈ ਤਦੋਂ ਸਾਰੇ ਅੰਮ੍ਰਿਤਧਾਰੀਆਂ ਨੂੰ ਇਹੋ ਉਪਦੇਸ਼ ਆਪਾਂ ਕਰਨਾ ਹੈ ਕਿ ਅੱਜ ਤੋਂ ਤੁਸੀਂ ਖਾਲਸਾ ਸਜੇ ਹੋ, ਇੱਕੋ ਤੁਹਾਡਾ ਪਿਤਾ, ਇੱਕੋ ਤੁਹਾਡੀ ਮਾਤਾ, ਇੱਕੋ ਤੁਹਾਡੀ ਸੋਢੀ ਬੰਸ, ਤੁਸੀਂ ਸਾਰੇ ਅੱਜ ਤੋਂ ਗੁਰ ਭਾਈ ਬਣੇ। ਅੱਜ ਤੋਂ ਤੁਸੀਂ ਜਾਤ ਵੰਡ, ਗੋਤ ਵੰਡ, ਦੇਸ਼ ਵੰਡ ਨਹੀਂ ਕਰਨੀ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ ਬਣ ਕੇ ਇੱਕ ਦੂਸਰੇ ਨੂੰ ਭਰਾਤਰੀ ਪਿਆਰ ਕਰਨਾ ਹੈ। ਤੇ ਫਿਰ ਅੰਮ੍ਰਿਤ ਛਕਾਉਣ ਲੱਗਿਆਂ ਤੀਜੇ ਚੌਥੇ ਪੌੜੇ ਦੀ ਵੰਡ ਕਿਉਂ ਕਰਨੀ ਹੈ? ਸੋ ਖਾਲਸਾ ਜੀ, ਇਹ ਗੁਰਮਤਿ ਦੇ ਅਸੂਲ ਦੇ ਵਿਰੁੱਧ ਹੈ। ਜੇ ਪਿੱਛੇ ਵਿਤਕਰਾ ਚੱਲਦਾ ਵੀ ਰਿਹਾ ਤੇ ਕਿਰਪਾ ਕਰੋ ਅੱਜ ਤੋਂ ਇਸ ਨੂੰ ਛੱਡ ਦਿਓ, ਸਾਡੀ ਬੇਨਤੀ ਹੈ। ਬਾਬਾ ਜੀ ਸੰਤ ਬਾਬਾ ਕਰਤਾਰ ਸਿੰਘ ਜੀ ਹੋਰਾਂ ਨੂੰ ਸੰਬੋਧਨ ਕਰਕੇ ਕਹਿਣ ਲੱਗੇ ਕਿ ਜੇ ਕਿਸੇ ਕਾਰਨ ਪਿੱਛੇ ਵਿਤਕਰਾ ਚੱਲਦਾ ਵੀ ਰਿਹਾ ਤੇ ਅੱਜ ਤੋਂ ਇਸ ਨੂੰ ਛੱਡ ਦਿਓ ਤੇ ਸਾਰਿਆਂ ਨੂੰ ਇੱਕੋ ਬਾਟੇ ਵਿੱਚੋਂ ਬਿਨਾਂ ਜਾਤ ਪਾਤ ਪੁੱਛਿਆਂ ਅੰਮ੍ਰਿਤ ਛਕਾਓ ਤੇ ਅਗਾਂਹ ਤੋਂ ਵੀ ਇਸੇ ਮਰਯਾਦਾ ਤੇ ਪੱਕੇ ਹੋਵੋ। ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਨੇ ਬਾਬਾ ਜੀ ਦੇ ਬਚਨਾਂ ਅੱਗੇ ਸਤ ਬਚਨ ਕਿਹਾ ਤੇ ਸਾਰੇ ਸਿੰਘਾਂ ਤੇ ਮਹਾਂਪੁਰਖਾਂ ਨੇ ਅੰਮ੍ਰਿਤ ਤਿਆਰ ਕਰਕੇ ਬਿਨਾਂ ਭਿੰਨ ਭੇਦ ਚੌ ਤੀਜਾ ਚੌਥਾ ਪੌੜਾ ਪੁੱਛਿਆਂ ਸਭ ਨੂੰ ਵਾਰੀ-ਵਾਰੀ ਅੰਮ੍ਰਿਤ ਛਕਾਇਆ। ਉਸ ਦਿਨ ਤੋਂ ਬਾਅਦ ਪੰਜ ਛੇ ਥਾਵੀਂ ਹੋਰ ਵੀ ਅੰਮ੍ਰਿਤ ਸੰਚਾਰ ਹੋਇਆ। ਬਾਬਾ ਜੀ ਤੇ ਖਾਲਸਾ ਜੀ ਨੇ ਪੰਜਾਂ ਪਿਆਰਿਆਂ ਵਿੱਚ ਸ਼ਾਮਲ ਹੋ ਕੇ ਇਸੇ ਸਾਂਝੀਵਾਲਤਾ ਦੇ ਅਸੂਲ ਤੇ ਪਹਿਰਾ ਦੇ ਕੇ ਅੰਮ੍ਰਿਤ ਸੰਚਾਰ ਕੀਤੇ। ਉਸ ਦਿਨ ਤੋਂ ਟਕਸਾਲ ਵਿੱਚ ਜੋ ਵਖਰੇਵੇਂ ਦਾ ਪੱਖ ਚੱਲਦਾ ਆ ਰਿਹਾ ਸੀ ਉਹ ਵੀ ਖਤਮ ਹੋ ਗਿਆ। ਅਗਲੇ ਸਾਲ ਜਦੋਂ ਸੰਤ ਬਾਬਾ ਕਰਤਾਰ ਸਿੰਘ ਜੀ ਦਾ ਬਾਬਾ ਜੀ ਨਾਲ ਮਿਲਾਪ ਹੋਇਆ ਤਾਂ ਆਪ ਨੇ ਬੜੇ ਬਿਲਾਸ ਵਿੱਚ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ, ਆਪ ਜੀ ਦੇ ਹੁਕਮ ਅਨੁਸਾਰ ਅਸੀਂ ਹੁਣ ਤੀਜੇ ਚੌਥੇ ਪੌੜੇ ਦਾ ਵਿਤਕਰਾ ਮੇਟ ਕੇ ਬਾਬਾ ਰਵਿਦਾਸ ਜੀ ਦੇ ਫਰਮਾਨ ਅਨੁਸਾਰ ਦੋਮ ਨਾ ਸੇਮ ਏਕ ਸੁਆਹੀ ਦਾ ਕਾਰਜ ਕਰ ਦਿੱਤਾ। ਬਾਬਾ ਜੀ ਖਾਲਸਾ ਜੀ ਦਾ ਬਚਨ ਸਰਵਣ ਕਰਕੇ ਬਹੁਤ ਖੁਸ਼ ਹੋਏ ਤੇ ਕਿੰਨਾ ਚਿਰ ਸੰਤ ਬਾਬਾ ਕਰਤਾਰ ਸਿੰਘ ਜੀ ਨੂੰ ਆਪਣੀ ਪਿਆਰ ਗਲਵੱਕੜੀ ਵਿੱਚ ਲੈ ਰੱਖਿਆ। ਉਧਰ ਬਾਬਾ ਜੀ ਵੱਲੋਂ ਇੰਨਾ ਪਿਆਰ, ਨਿੱਘ ਤੇ ਗੁਰਮਤਿ ਦੇ ਅਸੂਲਾਂ ਪ੍ਰਥਾਏ ਦ੍ਰਿੜਤਾ ਵੇਖ ਕੇ ਖਾਲਸਾ ਜੀ ਦਾ ਮਨ ਵੀ ਪਿਆਰ ਵਿੱਚ ਦਰਵ ਗਿਆ। ਸੋ ਅਜਿਹੀ ਸੀ ਮਹਾਂਪੁਰਖਾਂ ਦੀ ਸ਼ਖਸੀਅਤ ਜੋ ਹਮੇਸ਼ਾ ਸਾਂਝ ਕਰੀਜੈ ਗੁਣਾ ਕੇਰੀ, ਛੋਡ ਅਵਗੁਣ ਚੱਲੀਐ ਦੇ ਧਾਰਨੀ ਬਣ ਕੇ ਗੁਰਮਤਿ ਦੇ ਅਸੂਲਾਂ ਜੈਸਾ ਬਿੱਤ ਤੈਸਾ ਹੋਏ ਵਰਤੈ, ਆਪਣਾ ਬਲ ਨਹੀਂ ਹਾਰੈ। ਹਰ ਸਾਲ ਦੀ ਤਰ੍ਹਾਂ ਉੱਨੀ ਸੌ ਬਹੱਤਰ ਈਸਵੀ ਵਿੱਚ ਨਾਮ ਅਭਿਆਸ ਕਮਾਈ ਸਮਾਗਮ ਜੂਨ ਮਹੀਨੇ ਦੇ ਅਖੀਰ ਵਿੱਚ ਆਰੰਭ ਹੋਇਆ, ਜਿਸ ਵਿੱਚ ਅਭਿਆਸੀ ਸੰਗਤਾਂ ਦੂਰ-ਦੂਰ ਤੋਂ ਨਾਮ ਸਿਮਰਨ ਦਾ ਲਾਹਾ ਪ੍ਰਾਪਤ ਕਰਨ ਲਈ ਪੁੱਜੀਆਂ। ਭਾਈ ਬਗੀਚਾ ਸਿੰਘ ਜੀ ਵੀ ਹਰ ਸਾਲ ਦੇ ਨੇਮ ਅਨੁਸਾਰ ਸਮਾਗਮ ਵਿੱਚ ਪੁੱਜ ਕੇ ਲਾਹਾ ਪ੍ਰਾਪਤ ਕਰ ਰਹੇ ਸਨ।
ਭਾਈ ਬਗੀਚਾ ਸਿੰਘ ਜੀ ਜੋ ਪਿੰਡ ਤਨੂਲੀ ਦੇ ਵਾਸੀ ਸਨ ਅਤੇ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਇੱਥੇ ਲਿਖਦੇ ਨੇ ਕਿ ਉਹ ਦਾਸ ਦੇ ਰਿਸ਼ਤੇ ਵਿੱਚ ਸਾਂਢੂ ਲੱਗਦੇ ਹਨ। ਇਹਨਾਂ ਦੇ ਪਿਤਾ ਜੀ ਦਾ ਨਾਮ ਸਰਦਾਰ ਲਾਭ ਸਿੰਘ ਸੀ। ਉੱਨੀ ਸੌ ਚੁਰੰਜਾ ਈਸਵੀ ਵਿੱਚ ਪੀ ਏ ਪੀ ਵਿੱਚ ਭਰਤੀ ਹੋਏ, ਤਰੱਕੀ ਕਰਦੇ ਕਰਦੇ ਇੰਸਪੈਕਟਰ ਰੈਂਕ ਪ੍ਰਾਪਤ ਕਰ ਲਿਆ। ਫੇਰ ਨੌਕਰੀ ਤੋਂ ਮਨ ਉਚਾਟ ਹੋਣ ਕਾਰਨ ਆਪ ਜੀ ਨੇ ਅਸਤੀਫਾ ਦੇ ਦਿੱਤਾ ਤੇ ਪਿੰਡ ਆ ਕੇ ਖੇਤੀਬਾੜੀ ਦਾ ਕੰਮ ਆਰੰਭ ਕਰ ਲਿਆ। ਸੋ ਇਹ ਭਾਈ ਬਗੀਚਾ ਸਿੰਘ ਹੋਰੀਂ ਵੀ ਸਮਾਗਮ ਵਿੱਚ ਲਾਹਾ ਪ੍ਰਾਪਤ ਕਰਨ ਲਈ ਪੁੱਜੇ। ਅਜੇ ਤਿੰਨ ਕੁ ਦਿਨ ਹੀ ਨਾਮ ਅਭਿਆਸ ਕਮਾਈ ਸਮਾਗਮ ਚੱਲਿਆ, ਗਰਮੀ ਜ਼ੋਰਾਂ ਤੇ ਸੀ। ਚੌਥੇ ਦਿਨ ਬੜੇ ਜ਼ੋਰ ਦੀ ਬਾਰਿਸ਼, ਜਿਸ ਨੂੰ ਜੱਟਾਂ ਦੀ ਬੋਲੀ ਵਿੱਚ ਪਹਿਲਾ ਛੱਲਾ ਕਿਹਾ ਜਾਂਦਾ ਹੈ, ਸੋ ਬੜੇ ਜ਼ੋਰ ਦੀ ਬਾਰਿਸ਼ ਦੂਰ ਦੂਰ ਤੱਕ ਹੋਈ। ਬਾਬਾ ਜੀ ਨੇ ਭਾਈ ਬਗੀਚਾ ਸਿੰਘ ਜੀ ਨੂੰ ਆਪਣੇ ਕੋਲ ਸੱਦਿਆ ਤੇ ਕਿਹਾ ਕਿ ਪਹਿਲੇ ਛੱਲੇ ਦੀ ਬਾਰਿਸ਼ ਹੋ ਗਈ ਹੈ, ਤੁਸੀਂ ਘਰ ਨੂੰ ਜਾਓ, ਜੋ ਮੱਕੀ ਬੀਜਣ ਲਈ ਖੇਤ ਤਿਆਰ ਕੀਤੇ ਹਨ ਉਹਨਾਂ ਵਿੱਚ ਮੱਕੀ ਬੀਜ ਆਵੋ, ਤਾਂ ਜੋ ਸਮੇਂ ਨਾਲ ਫਸਲ ਉਗਾਵੇ। ਦੋ ਦਿਨਾਂ ਪਿੱਛੋਂ ਤੁਸੀਂ ਮੁੜ ਸਮਾਗਮ ਵਿੱਚ ਸ਼ਾਮਲ ਹੋਣ ਲਈ ਆ ਜਾਣਾ। ਇਸ ਤਰ੍ਹਾਂ ਸੰਸਾਰਕ ਕੰਮ ਵਿੱਚ ਵੀ ਖੜੋਤ ਨਹੀਂ ਹੋਵੇਗੀ ਤੇ ਨਾਮ ਸਿਮਰਨ ਵਿੱਚ ਵੀ ਹਾਜ਼ਰੀ ਲੱਗ ਜਾਵੇਗੀ। ਭਾਈ ਬਗੀਚਾ ਸਿੰਘ ਹੋਰਾਂ ਨੇ ਬਾਬਾ ਜੀ ਦਾ ਹੁਕਮ ਸੁਣ ਲਿਆ ਤੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਬਾਬਾ ਜੀ ਕਿਰਪਾ ਕਰੋ, ਜੋ ਆਨੰਦ ਸੰਗਤ ਵਿੱਚ ਬਣਿਆ ਹੋਇਆ ਹੈ ਇਸ ਆਨੰਦ ਨੂੰ ਛੱਡਣ ਵਾਸਤੇ ਚਿੱਤ ਨਹੀਂ ਕਰਦਾ। ਮੱਕੀ ਦੀ ਫਸਲ ਦਾ ਕੀ ਹੈ, ਪੰਜ ਚਾਰ ਦਿਨ ਬਾਅਦ ਵਿੱਚ ਬੀਜ ਲਵਾਂਗੇ, ਪਰ ਇਹ ਲਾਹਾ ਮੁੜ ਕੇ ਨਹੀਂ ਮਿਲਣਾ। ਬਾਬਾ ਜੀ ਕਹਿਣ ਲੱਗੇ, ਬਗੀਚਾ ਸਿੰਘ, ਇਹ ਲਾਹਾ ਤੁਸੀਂ ਮੱਕੀ ਬੀਜਦੇ ਵੀ ਲੈ ਸਕਦੇ ਹੋ, ਪਰ ਕਈ ਵਾਰ ਬਾਰਿਸ਼ ਮੁੜ ਕੇ ਛੇਤੀ ਨਹੀਂ ਪੈਂਦੀ। ਜਿਹੜਾ ਦਾਣਾ ਧਰਤੀ ਵਿੱਚ ਡਿੱਗ ਜਾਵੇ ਉਹੋ ਹੀ ਲਾਹੇਵੰਦਾ ਹੈ। ਕਈ ਵਾਰੀ ਜੇ ਬਾਰਿਸ਼ ਆਰੰਭ ਹੋ ਜਾਵੇ ਤਾਂ ਲਗਾਤਾਰ ਝੜੀ ਲੱਗ ਜਾਂਦੀ ਹੈ, ਫਿਰ ਕਈ ਵਾਰ ਫਸਲ ਬੀਜਣੀ ਵੀ ਔਖੀ ਹੋ ਜਾਂਦੀ ਹੈ। ਸੋ ਇਸ ਕਰਕੇ ਤੂੰ ਸਾਡਾ ਬਚਨ ਮੰਨ ਤੇ ਪਿੰਡ ਚਲੇ ਜਾ। ਤੂੰ ਇਸ ਤਰ੍ਹਾਂ ਕਰੀਂ ਕਿ ਬੱਸੇ ਜਾਂਦਿਆਂ ਵੀ ਤੇ ਮੱਕੀ ਬੀਜਦਿਆਂ ਵੀ ਗੁਰੂ ਪਾਤਸ਼ਾਹ ਜੀ ਦਾ ਸਿਮਰਨ ਕਰੀ ਜਾਣਾ, ਤੁਹਾਨੂੰ ਉਨਾ ਹੀ ਲਾਹਾ ਮਿਲ ਜਾਵੇਗਾ। ਭਾਈ ਬਗੀਚਾ ਸਿੰਘ ਹੋਰਾਂ ਨੇ ਮੁੜ ਪਹਿਲੇ ਵਾਲੀ ਬੇਨਤੀ ਹੀ ਦੁਹਰਾਈ ਕਿ ਬਾਬਾ ਜੀ, ਅਜਿਹਾ ਆਤਮਿਕ ਆਨੰਦ ਛੱਡ ਕੇ ਜਾਣ ਨੂੰ ਮਨ ਨਹੀਂ ਕਰਦਾ। ਬਾਬਾ ਜੀ ਨੇ ਫਿਰ ਦੁਬਾਰਾ ਕਿਹਾ ਕਿ ਭਾਈ ਉਂਝ ਤੁਹਾਡੀ ਜਿਵੇਂ ਮਰਜ਼ੀ ਹੈ ਕਰੋ, ਪਰ ਬਚਨ ਮੰਨਣ ਵਿੱਚ ਭਲਾ ਹੈ। ਅਤੇ ਨਾਲ ਹੀ ਬਾਬਾ ਜੀ ਨੇ ਪਾਕਿਸਤਾਨ ਵਿੱਚ ਇੱਕ ਸੌ ਉੱਨੀ ਚੱਕ ਜਦੋਂ ਬਾਬਾ ਜੀ ਰਿਹਾ ਕਰਦੇ ਸਨ, ਉੱਥੋਂ ਦੀ ਇੱਕ ਬਾਬਾ ਜੀ ਦੇ ਨਾਲ ਵਰਤੀ ਘਟਨਾ ਸੁਣਾਈ। ਕਹਿਣ ਲੱਗੇ ਕਿ ਇੱਕ ਵਾਰ ਸਾਡੇ ਚੱਕ ਅੰਦਰ ਬਹੁਤ ਭਲਾ ਬੰਦਾ ਜਿਹਦਾ ਨਾਮ ਦਿਦਾਰ ਸਿੰਘ ਸੀ, ਉਹ ਖੇਤੀ ਦਾ ਕਾਰੋਬਾਰ ਕਰਦਾ ਸੀ, ਉਹ ਰਹਿੰਦਾ ਸੀ। ਗੁਰੂ ਮਹਾਰਾਜ ਨੇ ਉਸ ਨੂੰ ਇੱਕ ਬਹੁਤ ਵੱਡਾ ਗੁਣ ਦਿੱਤਾ ਸੀ, ਜਿਸ ਵਿੱਚ ਉਹਦੀ ਬਹੁਤ ਮਹਾਰਤ ਸੀ। ਕਿਸੇ ਪਸ਼ੂ ਜਾਂ ਮਨੁੱਖ ਦੀ ਹੱਡੀ ਟੁੱਟ ਜਾਵੇ ਜਾਂ ਚੂਲਾ ਆਦਿ ਉਤਰ ਜਾਵੇ ਤਾਂ ਉਹ ਤੇਲ ਮਲ ਕੇ ਚੂਲਾ ਵੀ ਚੜ੍ਹਾ ਦਿੰਦਾ ਸੀ। ਹੱਡੀਆਂ ਦੇ ਜੋੜ ਠੀਕ ਕਰਕੇ ਬਾਂਸ ਦੀਆਂ ਪੱਚਰਾਂ ਬੰਨ੍ਹ ਕੇ ਅੱਜ ਕੱਲ੍ਹ ਦੇ ਪਲਸਤਰ ਵਾਂਗ ਮਹੀਨੇ ਖੰਡ ਵਿੱਚ ਹੀ ਉਹ ਠੀਕ ਕਰ ਦਿੰਦਾ ਸੀ। ਇਹ ਕੁਦਰਤ ਵੱਲੋਂ ਉਸ ਨੂੰ ਸ਼ਿਫਾ ਸੀ।
ਪਰ ਉਹ ਸਾਰਾ ਇਹ ਕਾਰਜ ਪਰਉਪਕਾਰ ਜਾਣ ਕੇ ਕਰਦਾ ਸੀ, ਪੈਸਾ ਕਿਸੇ ਪਾਸੋਂ ਨਹੀਂ ਸੀ ਲੈਂਦਾ। ਸਾਰੇ ਇਲਾਕੇ ਵਿੱਚ ਉਸ ਦੇ ਪਰਉਪਕਾਰ ਦੀ ਚਰਚਾ ਸੀ। ਲੋਕ ਦੂਰ ਦੂਰ ਤੋਂ ਉਸ ਪਾਸ ਆਉਂਦੇ ਤੇ ਉਹ ਗੁਰਮੁਖ ਪਿਆਰਾ ਦੀਦਾਰ ਸਿੰਘ ਵੀ ਆਪਣੇ ਪਰਉਪਕਾਰੀ ਸੁਭਾਅ, ਆਪਣਾ ਬਿਗਾਰ ਬਿਰਾਨਾ ਸੰਢੈ ਅਨੁਸਾਰ ਲੋੜਵੰਦਾਂ ਦੀ ਲੋੜ ਪੂਰੀ ਕਰਨ ਵਾਸਤੇ ਆਪਣਾ ਕਾਰੋਬਾਰ ਕਈ ਵਾਰ ਵਿੱਚੇ ਛੱਡ ਕੇ ਲੋੜਵੰਦਾਂ ਦੇ ਨਾਲ ਚਲੇ ਜਾਂਦਾ। ਸਮਾਂ ਲੰਘਦਾ ਗਿਆ। ਬਾਬਾ ਜੀ ਨੇ ਫਰਮਾਨ ਕੀਤਾ ਕਿ ਹਾੜ੍ਹੀ ਦੀ ਫਸਲ ਬੀਜਣ ਦਾ ਸਮਾਂ ਸੀ। ਖੇਤ ਵਿੱਚ ਗਿੱਲ ਤਾਂ ਦੀਦਾਰ ਸਿੰਘ ਨੇ ਦੱਬੀ ਹੋਈ ਸੀ, ਪਰ ਪਰਮੇਸ਼ਰ ਦੀ ਨੇਤ ਹਫ਼ਤਾ ਭਰ ਕੋਈ ਬਾਂਹ ਟੁੱਟੀ ਵਾਲਾ, ਕੋਈ ਪਸ਼ੂ ਦਾ ਚੂਲਾ ਉਤਰੇ ਵਾਲਾ, ਕੋਈ ਨਾ ਕੋਈ ਫਰਿਆਦੀ ਆਉਂਦਾ ਹੀ ਰਿਹਾ ਤੇ ਦੀਦਾਰ ਸਿੰਘ ਆਪਣੇ ਕੰਮਕਾਰ ਦੀ ਦੀਰਘ ਵਿਚਾਰ ਨਾ ਕੀਤੇ ਬਿਨਾਂ ਆਪਣੇ ਪਰਉਪਕਾਰੀ ਸੁਭਾਅ ਅਨੁਸਾਰ ਜਿਹੜਾ ਵੀ ਆਵੇ ਉਹਦੇ ਨਾਲ ਉਸ ਦਾ ਦੁੱਖ ਦੂਰ ਕਰਨ ਲਈ ਤੁਰ ਜਾਵੇ। ਜਦੋਂ ਹਫ਼ਤੇ ਕੋ ਬਾਅਦ ਵੇਹਲ ਮਿਲੀ ਤਾਂ ਦੀਦਾਰ ਸਿੰਘ ਨੇ ਖੇਤਾਂ ਵਿੱਚ ਹਾੜ੍ਹੀ ਦੀ ਫਸਲ ਤਾਂ ਬੀਜੀ, ਪਰ ਦੇਰੀ ਹੋ ਜਾਣ ਕਾਰਨ ਗਿੱਲ ਸੁੱਕ ਚੁੱਕੀ ਸੀ ਤੇ ਉਧਰ ਬਾਰਿਸ਼ ਵੀ ਨਾ ਹੋਈ। ਖੇਤ ਵਿੱਚ ਫਸਲ ਉੱਗਣ ਦੀ ਥਾਂ ਬਰੂ ਤੇ ਜਵਾਹਾਂ ਹੀ ਪ੍ਰਫੁੱਲਤ ਹੋਇਆ। ਜੋ ਦਾਣੇ ਉੱਗੇ ਵੀ ਉਹ ਵੀ ਇਹਨਾਂ ਜੰਗਲੀ ਬੂਟਿਆਂ ਨੇ, ਬਰੂ ਇਤਾਦਿਕ ਨੇ ਮਾਰ ਦਿੱਤੇ। ਰਸਤੇ ਲੰਘਦਿਆਂ ਜਦੋਂ ਉਸ ਦੇ ਖੇਤ ਕੋਲ ਦੀ ਲੋਕਾਂ ਨੇ ਲੰਘਣਾ ਤਾਂ ਅਨੇਕ ਪ੍ਰਕਾਰ ਦੇ ਦੀਦਾਰ ਸਿੰਘ ਨੂੰ ਲੋਕਾਂ ਨੇ ਮਖੌਲਾਂ ਕਰਨੀਆਂ ਤੇ ਇਹ ਮਖੌਲ ਕਰਨ ਵਾਲਿਆਂ ਵਿੱਚ ਬਹੁਤੇ ਉਹੋ ਹੀ ਲੋਕ ਹੁੰਦੇ ਸਨ ਜਿਨ੍ਹਾਂ ਨੇ ਦੀਦਾਰ ਸਿੰਘ ਨੂੰ ਕੰਮਕਾਰ ਤੋਂ ਹਟਾ ਕੇ ਆਪਣੇ ਜਾਂ ਆਪਣੇ ਰਿਸ਼ਤੇਦਾਰਾਂ ਦੀਆਂ ਹੱਡੀਆਂ ਦਾ ਇਲਾਜ ਕਰਵਾਇਆ ਹੁੰਦਾ ਸੀ ਜਾਂ ਚੂਲੇ ਚੜ੍ਹਾਏ ਹੁੰਦੇ ਸਨ। ਉਹਨਾਂ ਨੇ ਨਾਲ ਤੁਰੇ ਜਾਂਦੇ ਸਾਥੀ ਨੂੰ ਸੰਬੋਧਨ ਕਰਕੇ ਕਹਿਣਾ ਕਿ ਐਤਕਾਂ ਦੀਦਾਰ ਸਿੰਘ ਨੇ ਕਣਕ ਦੀ ਥਾਂ ਬਰੂ, ਮਾਕੜੂ ਤੇ ਜਵਾਹੇ ਦੀ ਫਸਲ ਬੀਜੀ ਲੱਗਦੀ ਹੈ। ਤੇ ਦੂਜੇ ਨੇ ਟਾਂਚ ਵਿੱਚ ਹੀ ਉੱਤਰ ਦੇਣਾ ਕਿ ਹਰ ਰੋਜ਼ ਤਾਂ ਭਾਈਆ ਆਪ ਤੇ ਤੁਰਿਆ ਰਹਿੰਦਾ ਹੈ, ਭਾਵ ਕਿ ਦੂਜੇ ਦੇ ਘਰ ਜਾ ਕੇ ਮਹਿਮਾਨ ਨਵਾਜੀ ਤੇ ਜਾਣਾ, ਕਿ ਆਪ ਤਾਂ ਭਾਈਆ ਆਪ ਤੇ ਤੁਰਿਆ ਰਹਿੰਦਾ ਹੈ, ਲੋੜਵੰਦ ਖਾਤਰ ਵੀ ਕਾਫੀ ਕਰਦੇ ਆ, ਵਾਹਵਾ ਕਰਦੇ ਆ ਇਸ ਦੀ ਆਓ ਭਗਤ, ਆਉਣ ਲੱਗਿਆਂ ਮੋਟੀ ਰਕਮ ਵੀ ਲੈ ਆਉਂਦਾ ਹੋਣਾ, ਇਹਨੂੰ ਫਸਲ ਬੀਜਣ ਦੀ ਕੀ ਲੋੜ ਹੈ? ਹਰ ਰੋਜ਼ ਨਵੀਆਂ ਪੱਗਾਂ, ਨਵੀਆਂ ਖੇਸੀਆਂ ਮਿਲਦੀਆਂ, ਅਗਲਾ ਮਾਣ ਨਾਲ ਖੜਦਾ, ਧੰਨਵਾਦ ਕਰਕੇ ਮੋੜਦਾ, ਇਸ ਲਈ ਇਸ ਭਾਈਏ ਨੂੰ ਸਿਰ ਮੂੰਹ ਮਿੱਟੀ ਨਾਲ ਲਬੇੜਨ ਦੀ ਕੀ ਲੋੜ ਹੈ? ਨਾਲੇ ਭਾਈਏ ਦੀਦਾਰ ਸਿੰਘ ਦੇ ਗਾਹਕ ਕਿਹੜਾ ਮੁੱਕ ਜਾਣੇ ਆ, ਲੋਕਾਂ ਦੀਆਂ ਹੱਡੀਆਂ ਪਸਲੀਆਂ ਟੁੱਟਦੀਆਂ ਹੀ ਰਹਿਣੀਆਂ, ਪਸ਼ੂਆਂ ਦੇ ਚੂਲੇ ਵੀ ਡਿੱਗ ਕੇ ਉਤਰਦੇ ਰਹਿਣੇ ਨੇ। ਦੀਦਾਰ ਸਿੰਘ ਦੀਆਂ ਤੇ ਪੰਜੇ ਉਂਗਲੀਆਂ ਘਿਓ ਵਿੱਚ ਆ, ਉਹਦੀ ਤਾਂ ਖੇਤੀ ਬਾਰਾਂ ਮਹੀਨੇ ਪੱਕੀ ਰਹਿੰਦੀ ਹੈ। ਇਸ ਤਰ੍ਹਾਂ ਦੇ ਮਖੌਲ ਲੋਕਾਂ ਨੇ ਕਰਨੇ। ਤੇ ਬਾਬਾ ਜੀ ਨੇ ਕਿਹਾ ਕਿ ਲੋਕਾਂ ਦੇ ਅਜਿਹੇ ਮਖੌਲ ਜੋ ਕਈ ਵਾਰ ਮੈਂ ਵੀ ਕੰਨਾਂ ਨਾਲ ਸੁਣੇ, ਸੁਣੇ ਨਾ ਜਾਣੇ।
ਬੜਾ ਮਨ ਔਖਾ ਹੋਣਾ ਕਿ ਭਾਈ ਸਾਰੇ ਟਿਚਰਾਂ ਕਰਨ ਵਾਲੇ ਜਾਣਦੇ ਵੀ ਆ ਕਿ ਭਾਈ ਦੀਦਾਰ ਸਿੰਘ ਨੇ ਕਿਸੇ ਦੀ ਬਾਂਹ ਟੁੱਟੀ ਹੋਈ ਜਾਂ ਚੂਲਾ ਚੜ੍ਹਾਏ ਜਾਣ ਦਾ ਇਲਾਜ ਕਰਨ ਦਾ ਇੱਕ ਕਾਣੀ ਕੌਡੀ ਵੀ ਇਵਜ਼ਾਨਾ ਨਹੀਂ ਲਿਆ, ਪਰ ਲੋਕੀ ਜਾਣਦੇ ਬੁੱਝਦੇ ਹੋਏ ਵੀ ਅਣਹੋਂਦਾ ਭਾਰ ਨਿੰਦਕ ਸਿਰ ਧਰਾ ਦੀ ਕਾਰ ਸਹਿਜੇ ਕਰੀ ਜਾਂਦੇ ਹਨ। ਬਾਬਾ ਜੀ ਨੇ ਆਖਿਆ ਕਿ ਮੇਰੇ ਮਨ ਵਿੱਚ ਬੜੀ ਗਲਾਨੀ ਹੋਣੀ, ਬੜਾ ਮਨ ਨੂੰ ਔਖਾ ਲੱਗਣਾ ਵੀ ਦੇਖੋ ਇਨਸਾਨੀਅਤ ਤਾਂ ਇਹੋ ਹੀ ਮੰਗ ਕਰਦੀ ਆ ਕਿ ਜੇ ਭਾਈ ਦੀਦਾਰ ਸਿੰਘ ਪਰਉਪਕਾਰ ਕਰਨ ਖਾਤਰ ਆਪਣਾ ਕੰਮ ਛੱਡ ਕੇ ਦੂਜਿਆਂ ਦਾ ਭਲਾ ਕਰਨ ਵਾਸਤੇ ਮਹੀਨਿਆਂ ਦਾ ਸਮਾਂ ਤੁਹਾਨੂੰ ਅਰਪਣ ਕਰਦਾ ਹੈ, ਲੋਕਾਈ ਨੂੰ ਅਰਪਣ ਕਰਦਾ ਹੈ, ਤੇ ਮਨ ਵਿੱਚ ਆਉਣਾ ਕਿ ਜੇ ਇਹ ਤਮਾਸ਼ਬੀਨ ਲੋਕ ਉਸ ਪਰਉਪਕਾਰੀ ਲਈ ਇੱਕ ਦਿਨ ਆਪਣਾ ਕੰਮ ਛੱਡ ਕੇ ਛੇ ਸੱਤ ਹਲ ਜੋੜ ਕੇ ਉਸ ਦੇ ਖੇਤਾਂ ਵਿੱਚ ਹਾੜ੍ਹੀ ਦੀ ਫਸਲ ਬੀਜ ਦਿੰਦੇ ਤਾਂ ਇਹਨਾਂ ਦਾ ਵੀ ਕਰਜ਼ ਉਤਰ ਜਾਂਦਾ। ਉਧਰ ਭਾਈਏ ਦੀਦਾਰ ਸਿੰਘ ਦਾ ਪਰਉਪਕਾਰੀ ਕਾਰਜ ਵੀ ਜਾਰੀ ਰਹਿੰਦਾ, ਪਰ ਕੀ ਮਜਾਲ ਜੇ ਕਿਸੇ ਨੇ ਭਲੀ ਸੋਚ ਸੋਚੀ ਹੋਵੇ। ਬਾਬਾ ਜੀ ਨੇ ਆਖਿਆ ਕਿ ਸਗੋਂ ਦੀਦਾਰ ਸਿੰਘ ਨਾਲ ਕਿਸੇ ਨੇ ਹਮਦਰਦੀ ਵੀ ਨਹੀਂ ਜਤਾਈ। ਪਰਉਪਕਾਰ ਕਰਦਿਆਂ ਕਰਦਿਆਂ ਉਸ ਸਾਲ ਦੀਦਾਰ ਸਿੰਘ ਹਾੜ੍ਹੀ ਦੀ ਫਸਲ ਤੋਂ ਵਾਂਝਾ ਰਹਿ ਗਿਆ। ਪੁਰਾਣੇ ਸਮੇਂ ਦੇਣ ਲੈਣ, ਵਿਆਹ ਸ਼ਾਦੀ ਦੇ ਸਾਰੇ ਕਾਰਜ ਮੁੱਖ ਤੌਰ ਤੇ ਹਾੜ੍ਹੀ ਦੀ ਫਸਲ ਦੇ ਸਿਰੋਂ ਹੀ ਜ਼ਿਮੀਂਦਾਰ ਕਰਿਆ ਕਰਦੇ ਸਨ। ਜੇ ਇਸ ਜ਼ਿਮੀਂਦਾਰ ਦੀ ਇੱਕ ਵਾਰ ਹਾੜ੍ਹੀ ਦੀ ਫਸਲ ਮਾਰੀ ਜਾਵੇ, ਉਹ ਫਿਰ ਦਿਨ ਬ ਦਿਨ ਹੇਠਾਂ ਹੀ ਜਾਣਾ ਆਰੰਭ ਹੋ ਜਾਂਦਾ ਸੀ ਜਾਂ ਫਿਰ ਕਰਜ਼ੇ ਹੇਠ ਦੱਬਿਆ ਜਾਂਦਾ ਸੀ। ਸੋ ਬਾਬਾ ਜੀ ਨੇ ਭਾਈ ਬਗੀਚਾ ਸਿੰਘ ਹੋਰਾਂ ਨੂੰ ਕਿਹਾ ਕਿ ਬਗੀਚਾ ਸਿੰਘ ਜੀ, ਦੇਖੋ ਤੁਸੀਂ ਸਾਡਾ ਕਿਹਾ ਮੰਨ ਕੇ ਪਿੰਡ ਚਲੇ ਜਾਓ ਤੇ ਦਿਨ ਰਾਤ ਇੱਕ ਕਰਕੇ ਸਾਉਣੀ ਦੀ ਬੀਜ ਜ਼ਰੂਰ ਧਰਤੀ ਵਿੱਚ ਪਾ ਆਵੋ, ਮੁੜ ਸੰਗਤ ਵਿੱਚ ਆ ਜਾਣਾ, ਸਤਿਗੁਰੂ ਮਹਾਰਾਜ ਮਨ ਦੀ ਹਾਜ਼ਰੀ ਪ੍ਰਵਾਨ ਕਰਦੇ ਹਨ। ਬਾਬਾ ਜੀ ਦੇ ਜ਼ੋਰ ਨਾਲ ਕਹਿਣ ਤੇ ਭਾਈ ਸਾਹਿਬ ਹੁਣੀ ਮੰਨ ਗਏ ਤੇ ਸ਼ਾਮ ਤੱਕ ਆਪਣੇ ਪਿੰਡ ਤਨੂਲੀ ਪੁੱਜ ਗਏ। ਅਗਲੇ ਦਿਨ ਇੱਕ ਆਪਣਾ ਹਲ ਤੇ ਇੱਕ ਗੁਆਂਢੀ ਦਾ ਹਲ ਲੈ ਕੇ ਭਾਈ ਬਗੀਚਾ ਸਿੰਘ ਹੋਰਾਂ ਨੇ ਡੇਢ ਕੁ ਦਿਨ ਵਿੱਚ ਪੰਜ ਕਿੱਲੇ ਮੱਕੀ ਬੀਜ ਲਈ ਤੇ ਮੁੜ ਵਾਪਸ ਨਾਮ ਅਭਿਆਸ ਕਮਾਈ ਸਮਾਗਮ ਵਿੱਚ ਆ ਹਾਜ਼ਰ ਹੋਏ। ਜਦੋਂ ਭਾਈ ਸਾਹਿਬ ਹੋਰੀਂ ਬਾਬਾ ਜੀ ਨੂੰ ਮਿਲੇ ਤੇ ਮੱਕੀ ਬੀਜ ਆਉਣ ਦਾ ਦੱਸਿਆ, ਤਦ ਬਾਬਾ ਜੀ ਬਹੁਤ ਖੁਸ਼ ਹੋਏ ਤੇ ਕਹਿਣ ਲੱਗੇ, ਬਗੀਚਾ ਸਿੰਘ ਤੁਸੀਂ ਬਹੁਤ ਚੰਗਾ ਕੀਤਾ, ਧਰਤੀ ਵਿੱਚ ਮੱਕੀ ਦਾ ਬੀਜ ਪਾ ਆਏ ਹੋ, ਪੰਜ ਛੇ ਦਿਨ ਵਿੱਚ ਉੱਗ ਆਵੇਗਾ। ਇਧਰੋਂ ਤੁਸੀਂ ਹੁਣ ਨਿਸ਼ਚਿੰਤ ਹੋ ਕੇ ਮਨ ਦੀ ਧਰਤੀ ਵਿੱਚ ਨਾਮ ਦਾ ਬੀਜ ਬੀਜੋ ਤੇ ਹੁਣ ਭਾਵੇਂ ਸਮਾਗਮ ਤੋਂ ਦੋ ਦਿਨ ਬਾਅਦ ਚਲੇ ਜਾਇਓ। ਭਾਈ ਬਗੀਚਾ ਸਿੰਘ ਹੋਰਾਂ ਨੇ ਤਿੰਨ ਦਿਨ ਹੋਰ ਨਾਮ ਸਿਮਰਨ ਦਾ ਲਾਹਾ ਪ੍ਰਾਪਤ ਕੀਤਾ। ਪਿੰਡ ਜਾ ਕੇ ਮੱਕੀ ਜੋ ਬੀਜ ਆਏ ਸਨ, ਵਾਪਸ ਜਾ ਕੇ ਉਸ ਦੀ ਗੋਡੀ ਕੀਤੀ। ਦਸ ਕੁ ਦਿਨ ਧੁੱਪਾਂ ਲੱਗਣ ਤੋਂ ਬਾਅਦ ਮੁੜ ਬਾਰਿਸ਼ ਸ਼ੁਰੂ ਹੋ ਗਈ, ਜੋ ਝੜੀ ਦਾ ਰੂਪ ਧਾਰਨ ਕਰ ਗਈ। ਖੇਤਾਂ ਵਿੱਚ ਪਾਣੀ ਵਗਣ ਲੱਗ ਪਿਆ। ਜੋ ਪਹਿਲੇ ਛੱਲੇ ਪਿੱਛੋਂ ਲੋਕਾਂ ਨੇ ਮੱਕੀਆਂ ਬੀਜੀਆਂ ਸਨ, ਉਹ ਤਾਂ ਅੱਜ ਹੋਰ ਕੱਲ੍ਹ ਹੋਰ ਪਲ ਗਈਆਂ, ਵੱਡੀਆਂ ਹੋ ਗਈਆਂ। ਪਰ ਜੋ ਵਿਚਾਰੇ ਇਹ ਆਸ ਲਾਈ ਬੈਠੇ ਸਨ ਕਿ ਅਗਲੀ ਬਾਰਿਸ਼ ਹੋਣ ਤੇ ਮੱਕੀ ਬੀਜ ਲਵਾਂਗੇ, ਉਹਨਾਂ ਨੂੰ ਮੱਕੀ ਬੀਜਣ ਦਾ ਸਮਾਂ ਹੀ ਨਸੀਬ ਨਾ ਹੋਇਆ, ਕਿਉਂਕਿ ਮੀਂਹ ਨੇ ਰਾਹਤ ਹੀ ਨਹੀਂ ਦਿੱਤੀ। ਉਹਨਾਂ ਦੇ ਖੇਤਾਂ ਵਿੱਚ ਘਾਹ ਤੇ ਬਰੂ ਹੀ ਪਲਿਆ।
ਦੋ ਕੁ ਮਹੀਨਿਆਂ ਬਾਅਦ ਭਾਈ ਬਗੀਚਾ ਸਿੰਘ ਹੋਰੀਂ ਮੁੜ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਤੇ ਰਾਤ ਰਹੇ, ਤੇ ਉਸ ਵੇਲੇ ਇਹਨਾਂ ਨੇ ਬਾਬਾ ਜੀ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਬਾਬਾ ਜੀ, ਜੇ ਆਪ ਜੀ ਜ਼ੋਰ ਨਾਲ ਨਾ ਕਹਿੰਦੇ ਤਾਂ ਮੈਂ ਨਾਮ ਅਭਿਆਸ ਕਮਾਈ ਸਮਾਗਮ ਵਿੱਚੋਂ ਪਿੰਡ ਨੂੰ ਮੱਕੀ ਬੀਜਣ ਨਹੀਂ ਸੀ ਜਾਣਾ। ਤਾਂ ਜਿਨ੍ਹਾਂ ਨੇ ਪਹਿਲੇ ਛੱਲੇ ਦੀ ਗਿੱਲ ਵਿੱਚ ਮੱਕੀ ਬੀਜ ਲਈ, ਉਹ ਫਸਲ ਤਾਂ ਹੁਣ ਪੱਕਣ ਵਾਲੀ ਹੈ। ਜੋ ਪਹਿਲੇ ਛੱਲੇ ਦੀ ਗਿੱਲ ਤੋਂ ਵਾਂਝੇ ਰਹਿ ਗਏ, ਉਹਨਾਂ ਨੂੰ ਹੁਣ ਮੱਕੀ ਬੀਜਣ ਦਾ ਬਾਰਸ਼ ਨੇ ਸਮਾਂ ਹੀ ਨਹੀਂ ਦਿੱਤਾ। ਬਾਬਾ ਜੀ ਨੇ ਭਾਈ ਬਗੀਚਾ ਸਿੰਘ ਹੋਰਾਂ ਦਾ ਉੱਤਰ ਸੁਣ ਕੇ ਕਿਹਾ ਕਿ ਭਾਈ ਸਤਿਗੁਰੂ ਜੀ ਨੇ ਗੁਰਸਿੱਖ ਦੇ ਆਰਥਿਕ ਪਰਮਾਰਥਕ ਪਹਿਲੂ ਬਰਾਬਰ ਰੱਖਣ ਵਾਸਤੇ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਦੀ ਪਰਵਰਿਸ਼ ਕਰਨ ਹਿੱਤ ਕਿਰਤ ਕਰੋ ਦਾ ਅਸੂਲ ਪ੍ਰਦਾਨ ਕੀਤਾ ਹੈ। ਫੇਰ ਦੂਜੇ ਨੰਬਰ ਤੇ ਆਪਣੀ ਆਤਮਾ ਦੀ ਕਲਿਆਣ ਲਈ ਨਾਮ ਜਪਣ ਦਾ ਮਾਰਗ ਬਖਸ਼ਿਸ਼ ਕੀਤਾ ਹੈ। ਤੇ ਤੀਸਰਾ ਉਪਦੇਸ਼ ਸਤਿਗੁਰੂ ਜੀ ਨੇ ਫਿਰ ਵੰਡ ਛਕਣ ਦੇ ਹੁਕਮ ਉੱਪਰ ਪਹਿਰਾ ਦੇਣ ਲਈ ਕੀਤਾ ਹੈ। ਤੇ ਵੰਡ ਛਕਣ ਦੇ ਹੁਕਮ ਉੱਪਰ ਤਦ ਹੀ ਪਹਿਰਾ ਦਿੱਤਾ ਜਾ ਸਕਦਾ ਹੈ ਜੇ ਮਨੁੱਖ ਪਾਸ ਆਪਣੇ ਘਰ ਵਿੱਚ ਕੁਝ ਹੋਵੇ, ਤੇ ਜੇ ਆਪਣਾ ਘਰ ਹੀ ਖਾਲੀ ਹੋਵੇ, ਨਿਆਣੇ ਭੁੱਖੇ ਹੋਣ, ਫਿਰ ਦੂਜਿਆਂ ਨਾਲ ਵੰਡ ਛਕਣ ਦਾ ਨੇਮ ਕਿਵੇਂ ਪੁਗਾਇਆ ਜਾ ਸਕਦਾ ਹੈ? ਨਹੀਂ ਪੁਗਾਇਆ ਜਾ ਸਕਦਾ। ਸੋ ਸਤਿਗੁਰੂ ਜੀ ਨੇ Gurbani ਅੰਦਰ ਅਜਿਹੇ ਸੁਨਹਿਰੀ ਅਸੂਲ ਪ੍ਰਦਾਨ ਕੀਤੇ ਨੇ, ਜੇ ਗੁਰਸਿੱਖ ਸਾਰਿਆਂ ਅਸੂਲਾਂ ਨੂੰ ਮੁੱਖ ਰੱਖ ਕੇ ਚੱਲੇ, ਫਿਰ ਨਾ ਤਾਂ ਲੋਕ ਵਿੱਚ ਤੇ ਨਾ ਪਰਲੋਕ ਵਿੱਚ ਮਾਰ ਖਾਂਦਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਧਨਾਸਰੀ ਰਾਗ ਅੰਦਰ ਪਾਵਨ ਬਚਨ ਹੈ ਕਿ ਜਿਹੜਾ ਮਨੁੱਖ ਹਮੇਸ਼ਾ ਪ੍ਰਮਾਤਮਾ ਦੀ ਓਟ ਤੱਕਦਾ ਹੈ ਤੇ ਜਿਹੋ ਜਿਹੀ ਪ੍ਰਮਾਤਮਾ ਨੇ ਉਸ ਨੂੰ ਹੈਸੀਅਤ ਭਾਵ ਵਿੱਤ ਬਖਸ਼ਿਆ ਹੈ, ਉਸ ਵਿੱਤ ਅਨੁਸਾਰ ਚੱਲਦਾ ਹੈ, ਖਰਚ ਕਰਦਾ ਹੈ, ਪਰਉਪਕਾਰ ਕਰਦਾ ਹੈ, ਉਸੇ ਵਿੱਤ ਵਿੱਚ ਰਹਿ ਕੇ ਸੰਸਾਰਕ ਕੰਮ ਕਰਦਾ ਹੈ, ਉਹ ਆਪਣਾ ਬਲ ਤੇ ਹੌਸਲਾ ਕਦੇ ਨਹੀਂ ਹਾਰਦਾ। ਤੇ ਜੋ ਆਪਣੇ ਵਿੱਤ ਦੀ ਸੀਮਾ ਉਲੰਘ ਕੇ ਕੋਈ ਵੀ ਕੰਮ ਕਰਦਾ ਹੈ, ਸਮਾਂ ਪਾ ਕੇ ਉਹ ਆਪਣਾ ਵਿੱਤ ਹਾਰ ਜਾਂਦਾ ਹੈ ਤੇ ਉਸ ਨੂੰ ਪਛਤਾਉਣਾ ਪੈਂਦਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪਾਵਨ ਬਚਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਪੰਨਾ ਛੇ ਸੌ ਉਣਾਸੀ ਉੱਪਰ ਸੁਭਾਏਮਾਨ ਹੈ ਕਿ ਜੇ ਕੋ ਆਪਣੀ ਓਟ ਸਮਾਰੈ, ਜੈਸਾ ਬਿਤ ਤੈਸਾ ਹੋਏ ਵਰਤੈ, ਆਪਣਾ ਬਲ ਨਹੀਂ ਹਾਰੈ। ਸੋ ਹਮੇਸ਼ਾ ਦੀਰਘ ਵਿਚਾਰ ਕਰਕੇ ਹਰ ਮਨੁੱਖ ਨੂੰ ਆਪਣੇ ਵਿੱਤ ਅਨੁਸਾਰ ਲੋਕ ਪਰਲੋਕ ਦੇ ਨਫੇ ਨੁਕਸਾਨ ਨੂੰ ਮੁੱਖ ਰੱਖ ਕੇ ਵਿਚਰਨਾ ਚਾਹੀਦਾ ਹੈ, ਤਾਂ ਜੋ ਆਰਥਿਕ ਪਹਿਲੂ ਵਿੱਚ ਵੀ ਖੜੋਤ ਨਾ ਆਵੇ ਤੇ ਉਧਰ ਨਾਲ ਨਾਲ ਪਰਮਾਰਥ ਪਹਿਲੂ ਨੂੰ ਵੀ ਅੱਖੋਂ ਪਰੋਖੇ ਨਹੀਂ ਕਰਨਾ ਚਾਹੀਦਾ। ਜੇ ਪਰਮਾਰਥ ਨੂੰ ਅੱਖੋਂ ਪਰੋਖੇ ਕਰਾਂਗੇ, ਜੋ ਕਿ ਸਾਡੀ ਆਤਮਾ ਦੇ ਨਾਲ ਨਿਭਣਾ ਹੈ, ਫਿਰ ਉਸ ਤੋਂ ਵੀ ਵਾਂਝੇ ਰਹਿਣਾ ਪਵੇਗਾ। Gurbani ਦਾ ਪਾਵਨ ਬਚਨ ਕਿ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਜੇ ਇਸ ਬਚਨ ਤੇ ਪਹਿਰਾ ਦੇਵਾਂਗੇ ਤੇ ਫਿਰ ਸਾਡੇ ਦੋਨੇ ਪੱਖ ਹੀ ਸਤਿਗੁਰੂ ਰਹਿਮਤ ਕਰਕੇ ਸੰਪੂਰਨ ਕਰਨਗੇ।